ਨਾ ਇੰਨੀ ਬੋਲਬਾਣੀ ਵਧੀਆ ਬਣਾਈ ਤੇ ਕਿਸੇ ਨੂੰ ਮਿਲ ਕੇ ਨਹੀਂ ਗਏ, ਕਿਸੇ ਨੂੰ ਦੱਸ ਕੇ ਨਹੀਂ ਗਏ। ਤੇ ਸਵੇਰ ਨੂੰ ਜਦੋਂ ਆ ਪਸ਼ੂ ਲੈ ਗਏ ਹਨਾ, ਤੇ ਸਾਡੇ ਜਿਹੜਾ ਉਧਰਲਾ ਪਾਸਾ ਆ ਆਪਣਾ ਖਾਸ ਕਾਲਾ, ਉੱਥੇ ਕਿਸੇ ਤੋਂ ਲੌਸਮੈਂਟ ਕਰਾਤੀ, ਭਿੰਦੇ ਦੇ ਖੂਹ ਤੇ ਚੋਰੀ ਹੋ ਗਈ, ਮੱਝਾਂ ਗਾਈਆਂ ਲੈ ਗਏ ਖੋਲ ਕੇ। ਖੂਹ ਤੇ ਆਏ ਆ ਤੇ ਹੈਰੀ ਲਾਪਿਆ ਗੱਡੀ ਧੋਣ, ਕਹਿੰਦਾ ਜੇ ਲਸ਼ਕਾ ਕੇ ਲੈ ਕੇ ਜਾਣੀ। ਦੋ ਤਿੰਨ ਦਿਨ ਹੈਰੀ ਮੀਂਹ ਪੈਂਦਾ ਰਿਹਾ ਹਨਾ।
ਆਹੋ, ਮੀਂਹ ਦੇ ਨਾਲ ਇਹ ਲਿਬੜੀ ਪਈ।
ਉਹੋ ਹੀ ਧਵਾਉਣ ਦੇ ਉਹਦਾ ਕਿੰਨੇ ਪੈਸੇ, ਉੱਥੇ ਵੀ ਕਿੰਨੇ ਪੈਸੇ ਲੈ ਲੈਂਦੇ ਹੋਣੇ ਆ?
200, 250, 300 ਦਿੰਦੇ ਆ।
ਅੱਛਾ, ਫੇਰ ਤਾਂ ਠੀਕ ਆ। ਚੱਲ ਅੰਦਰ ਵੀ ਸਾਫ਼ ਕਰਦੇ, ਅੰਦਰੋਂ ਸੀਟਾਂ ਸੂਟਾਂ ਵੀ।
ਸਾਰਾ ਕੰਮ।
ਤੇ 250 ਰੁਪਈਆ ਲੈਣਾ ਜਾਂ ਹੱਦ 300 ਹਨਾ?
ਹਾਂ, ਇੰਨਾ ਹੀ।
ਫੇਰ ਤਾਂ ਸਹੀ ਆ ਉਦਾਂ, ਪਰ ਕੰਮ ਤਾਂ ਉਦਾਂ ਦੇਖ ਲਾ ਹੈਗਾ ਇਹ ਵੀ ਹੈ ਨਾ, ਸਾਫ਼ ਕਰਨ ਦਾ ਲੱਗਦਾ ਆ ਟਾਈਮ ਉਹ, ਪਰ ਉਹਨਾਂ ਕੋ ਪ੍ਰੈਸ਼ਰ ਪ੍ਰੂਸ਼ਰ ਜਿਹਾ ਹੁੰਦੇ ਉਹ ਪਾਣੀ ਵਾਲੇ ਹਨਾ। ਚੱਲ ਵਧੀਆ ਆ। ਹਾਂਜੀ।
ਲੈ ਵੀ ਅੱਜ ਤਾਂ ਆਪ ਹੀ ਧੋਣ ਡਿਆ।
ਉਹੀ ਮੈਂ ਕਿਹਾ, ਕਹਿੰਦਾ ਮੀਂਹ ਦੇ ਨਾਲ ਗੰਦੀ ਵਾਹ ਹੋਈ ਸੀ।
ਪਹਿਲਾਂ ਲਾ ਲੈਣੀ ਸੀਗੀ।
ਸਾਰੀ ਲਾਈ ਪਹਿਲਾਂ, ਮਿੱਟੀ ਲਾਉਂਦਾ ਹਟਿਆ ਕਿੰਨੇ ਚਿਰ ਦਾ, ਮੈਂ ਕਿਹਾ ਜਾਣਾ।
ਹੈਗੀ ਆ, ਨਹੀਂ ਤਾਂ ਪ੍ਰੈਸ਼ਰ ਜਿਹਾ ਨਾ ਵੀ ਚੱਲ ਪੈਂਦੀ ਹੁੰਦੀ।
ਲਾਈਟ ਹੈਗੀ? ਟੈਂਕੀ ਵੀ ਭਰਨ ਵਾਲੀ ਆ ਉਹ ਆਪਣੀ ਹਨਾ। ਮੈਨੂੰ ਲੱਗਦਾ ਪਾਣੀ ਥੋੜਾ ਆ। ਖੂਹ ਤੇ ਆ ਕੇ ਨਾ ਇੱਕ ਅਲੱਗ ਜਿਹਾ ਸਕੂਨ ਹੁੰਦਾ ਖੂਹ ਤੇ ਹਨਾ।
ਬੰਦ ਵਾ ਇਹਦੇ। ਹੋ ਜਾ ਪ੍ਰੈਸ਼ਰ, ਮੋਟਰ ਚੱਲ ਪੈਣੀ ਹੁਣ ਦੇਖੀ।
ਹੈ ਭਿੰਦੇ?
ਲੱਗਦੀ ਤਾਂ ਹੈਗੀ ਜਗੀ।
ਭਿੰਦੇ, ਮੈਂ ਕਿਹਾ ਖੂਹ ਤੇ ਆ ਕੇ ਕਿਦਾਂ ਮਨ ਨੂੰ ਸ਼ਾਂਤੀ ਜੀ ਨਹੀਂ ਮਿਲਦੀ, ਇੱਕ ਸਕੂਨ ਜਿਹਾ, ਜਿੱਦਾਂ ਸ਼ਾਂਤ ਜਿਹਾ।
ਪਹਿਲਾਂ ਤੋਂ ਖੂਹ ਤੇ ਰਹੇ ਆ ਨਾ, ਉਹਦਾ ਕਰਕੇ ਸਿਸਟਮ ਇਦਾਂ।
ਸਹੀ ਗੱਲ ਆ। ਆਹ ਦੇਖੋ ਖੂਹ ਸਾਡਾ, ਬੜਾ ਪੁਰਾਣਾ ਖੂਹ ਆ।
ਲਾਈਟ ਤੇ ਜਗਣ ਡਈ।
ਤੇ ਬਹੁਤ ਡੂੰਘਾ ਹੈ, ਹੋਰ ਨਾ ਧੱਕਾ ਹੀ ਵੱਜ ਜਵੇ ਕਿਤੇ। ਆ ਗਈ, ਆ ਗਈ, ਆ ਗਈ ਬੱਤੀ ਜਾ ਆ। ਇਹ ਜਗੀ ਬੜੇ ਟਾਈਮ ਬਾਅਦ ਚੱਲੀ ਮੋਟਰ।
ਇਹ ਆਟੋਮੈਟਿਕ ਆ ਨਾ।
ਐਟੋਮੈਟਿਕ। ਹੈਰੀ ਪਾਸੇ ਹਟ ਜਾ ਹੁਣ, ਤੈਨੂੰ ਨਾ ਗਿੱਲਾ ਕਰ ਦੇਵੇ ਪਾਪਾ। ਇੱਧਰ ਆ ਜਾ।
ਗਾਂਹ ਕਰਾਂ ਗੱਡੀ ਥੋੜੀ ਇੱਥੇ
ਥੋੜੀ ਜੀ ਕਰ ਲਾ, ਅੰਦਰ ਹੀ ਬਹਿ ਜਾ। ਨਹੀਂ ਪਰ ਉਹ ਤਾਂ ਜਾਂਦਾ ਪਾਣੀ ਤੋਂ ਉੱਤੇ ਉਹਦੇ।
ਮੈਂ ਗਾਂਹ ਕਰਦਾ।
ਤਾਂ ਗੱਡੀ ਧੋਈ ਇੱਥੋਂ ਲਿਆ ਕਰੋ।
ਪੈਰ ਲਿਬੜ ਗਏ ਤੇਰੇ। ਆ ਇਹ ਸਲੀਪਰ ਭੇਂ ਲੈਂਦਾ ਆ।
ਆਹੋ। ਹਾਂ ਹੈਰੀ, ਤੇਰੇ ਪੈਰ, ਇਹ ਸਲੀਪਰ ਵੀ ਨਹੀਂ ਉਹਦਾ।
ਗਾਂਹ ਤੇ ਤੂੰ ਕਰ ਲੈਣਾ ਹੁਣ ਫੇਰ ਪੈਰ।
ਗਾਂਹ ਨਹੀਂ, ਗਾਂਹ ਵੀ ਤੁਸੀਂ ਕਰੋ ਹੁਣ, ਤੁਹਾਡੇ ਪੈਰ ਸੁੱਕੇ ਆ ਤੇ।
ਚੱਲ।
ਫੇਰ ਮਿੱਟੀ 'ਚ ਵੜੀ ਜਾਂਦਾ ਕੀ ਆ ਯਾਰ ਇਹ?
ਨਹੀਂ ਨਹੀਂ, ਨਿਆਣੇ ਸਾਰੇ ਏਦਾਂ ਨਹੀਂ, ਉਹਨੇ ਚੱਪਲਾਂ ਲਾਹ ਕੇ ਪੈਰ ਧੋ ਕੇ ਫੇਰ ਵਿੱਚ ਵੜਨਾ।
ਪਰ ਇਹ ਨਿਆਣੇ ਸਾਰੇ ਹੀ ਇਦਾਂ ਆ।
ਉਹ ਦੇਖ, ਚੱਲ ਆ ਲੈ।
ਫੇਰ ਸਹੀ ਆ, ਏਦਾਂ ਦਾ ਦਿਮਾਗ ਹੈਗਾ। ਇੱਕ ਹੋਰ ਬੜੀ ਦੁੱਖ ਦੀ ਖਬਰ ਹੋਈ ਆ ਵੀ ਪਹਿਲਾਂ ਸਾਡਾ ਮਸੀਂ ਪਸ਼ੂ ਪਾ ਰੱਖੇ ਸੀ ਬੰਦੇ, ਪਹਿਲਾਂ ਰੋਜ਼ ਅਸੀਂ ਆਉਣਾ ਆਉਣਾ, ਪਸ਼ੂ ਰੱਖਣੇ ਪਸ਼ੂ ਰੱਖਣੇ, ਮਿੰਨਤਾਂ ਤਰਲੇ ਕਰਦੇ ਰਹੇ।
ਪਹਿਲਾਂ ਮਿੰਨਤਾਂ ਤਰਲੇ ਕਰਦੇ ਰਹੇ,
ਹੁਣ ਇੱਕਦਮ ਹੀ ਭੱਜ ਗਏ ਯਾਰ, ਪਤਾ ਹੀ ਨਹੀਂ ਲੱਗਾ, ਦੱਸਿਆ ਵੀ ਨਹੀਂ।
ਦਸਿਆ ਵੀ ਨਹੀਂ ਸਾਨੂੰ ਸਾਡੇ।
10-15 ਦਿਨ ਸਾਨੂੰ ਰੋਜ਼ ਕਰਦੇ ਰਹੇ ਅਸੀਂ ਆਉਣਾ ਆਉਣਾ ਆਉਣਾ, ਪਸ਼ੂ ਲਿਆਉਣੇ ਆ। ਤੇ ਜਦੋਂ ਉੱਥੋਂ ਹੀ ਲੈ ਆਉਂਦਾ ਬਾਬੇ,
ਆ ਲੈ ਆਉਣੀ ਹੁਣ ਚੱਪਲ, ਤੇਰੀ ਚੱਪਲ।
ਚੱਲ ਚੱਲ ਲੈ ਆ।
ਆ ਹੁਣ ਆ ਜਾ ਚੱਪਲ, ਆ ਜਾ ਹੁਣ ਦੇਖੀ ਜਾਊ।
ਬਸ ਇੱਥੇ ਰਹਿਣ ਦੇ, ਗਾਂਹ ਕਰ ਹੁਣ, ਗਾਂਹ ਕਰ, ਗਾਂਹ ਕਰ,
ਲੈ ਆ, ਲੈ ਆ, ਗਾਂਹ ਨੂੰ ਲੈ ਆ ਥੋੜਾ ਜਿਹਾ, ਲੈ ਆ, ਲੈ ਆ।
ਗਾਂਹ, ਬਸ ਬਸ ਸਹੀ ਹੈ।
ਹਾਂ ਚੱਲ ਹੁਣ ਉੱਤਰ। ਉਹ ਹੁਣ ਤੁਹਾਨੂੰ ਉੱਧਰ ਵੀ ਦਿਖਾਉਣੇ ਆ। ਇੰਨਾ ਮਨ ਖਰਾਬ ਹੈ, ਦੱਸਿਆ ਵੀ ਨਹੀਂ, ਤੜਕੇ ਤੜਕੇ ਭਿੰਦੇ ਪਸ਼ੂ ਲੈ ਗਏ ਹਨਾ ਸਾਰੇ ਖੋਲ ਕੇ।
ਚੋਰੀ ਲੈ ਗਿਆ, ਸਾਨੂੰ ਇਹ ਨਹੀਂ ਦੱਸਿਆ ਵੀ ਮਤਲਬ ਅਸੀਂ ਲੈ ਕੇ ਚੱਲੇ ਆ, ਪਤਾ ਨਹੀਂ ਕੀ ਪਸ਼ੂ ਲਿਆ
ਚੱਲ ਪਹਿਲਾਂ ਹਾਂ ਧੋ ਲਓ, ਮੈਂ ਆਪਾਂ ਉੱਧਰ ਜਾ ਕੇ ਗੱਲ ਕਰਦੇ ਮਾੜੀ ਜਿਹੀ। ਦੂਜਾ ਪਾਸਾ ਫੇਰ ਰਹਿ ਜਾਣਾ ਮੈਨੂੰ ਲੱਗਦਾ। ਆ ਬੰਨੀ ਜੀ ਦਾ ਕਰਕੇ ਨਹੀਂ ਇੱਧਰ ਪਾਣੀ ਆਉਂਦਾ, ਥੋੜਾ ਪਾਣੀ ਆਉਂਦਾ ਇੱਧਰ।
ਆਉਣਾ ਉੱਧਰ।
ਨਹੀਂ, ਇੱਧਰ ਰਹਿੰਦਾ ਵਾ ਥੋੜਾ ਜਿਹਾ।
ਹੈ। ਆਉਂਦਾ ਨੀ।
ਚੱਲ ਕੋਈ ਨਹੀਂ, ਓਦਾਂ ਤਾਂ ਹੈਰੀ ਨੇ ਇੱਧਰੋਂ ਧੋਤੀ ਆ ਪਹਿਲਾਂ ਹੀ।
ਬਸ ਠੀਕ ਆ, ਰਹਿਣ ਦੇ।
ਆ ਦੇਖ ਲਓ, ਓਦਾਂ ਤਾਂ ਜਿਹੜਾ ਬੰਦਾ ਰੱਖਿਆ ਸੀਗਾ ਉਹ ਤਾਂ ਹੈਗਾ ਆ ਇੱਥੇ ਹੀ। ਚੱਲ ਅਸੀਂ ਕਿਹਾ ਹੁਣ ਰਹੀ ਜਾਓ ਤੁਸੀਂ ਹਨਾ, ਵੀ ਇੱਥੇ ਵੀ ਨਾਲੇ ਸਾਫ਼ ਸਫਾਈ ਹੁੰਦੀ ਰਹੂਗੀ। ਪਰ ਇਹ ਗੱਲ ਗਲਤ ਆ ਇਹਨਾਂ ਲਈ ਹਨਾ, ਦੇਖ ਲਓ ਵੀ ਦੱਸਿਆ ਹੀ ਨਹੀਂ, ਹੱਦ ਹੀ ਕਰਤੀ ਓਦਾਂ।
ਮੈਨੂੰ ਤਾਂ ਇੱਕ ਹੋਰ ਗੱਲ ਲੱਗਦੀ ਹੈ ਵੀ ਉਹਨਾਂ ਨੇ ਲੋਨ ਲੈਣਾ ਹੋਣਾ ਹਨਾ
ਆਹ ਤਾਈਓ ਇਕੱਠੀਆਂ ਹੀ ਗਾਈਆਂ ਲਿਆਂਦੀਆਂ ਤੇ ਇਕੱਠੀਆਂ ਹੌਲੀ ਹੌਲੀ ਕਰਕੇ ਵੇਚਤੀਆਂ।
ਲਿਆ ਕੇ। ਬਦਲ ਇਦਾਂ ਵੀ ਭਰਾਵਾ ਕਿਸੇ ਤੇ ਯਕੀਨ ਜਕੂਨ ਨਾ ਕਰਿਆ ਕਰ, ਹੁਣ ਸਿਸਟਮ ਇਦਾਂ ਹੀ ਆ। ਕਿਉਂਕਿ ਮੈਨੂੰ ਇਸ ਗੱਲ ਦਾ ਨਹੀਂ ਗੁੱਸਾ, ਚੱਲ ਗਿਆ ਚੱਲ 20 ਵਾਰੀ ਚੱਲ ਗਿਆ। ਪਹਿਲਾਂ ਤਾਂ ਅਸੀਂ ਆਹ ਬੰਦਾ ਵਿਚਾਰਾ ਕਿਤੇ ਕੰਮ ਕਰਦਾ ਸੀ, ਇਹਨੂੰ ਮਤਲਬ ਇੱਥੇ ਲਿਆਂਦਾ, ਇਹਨਾਂ ਨੇ ਰਖਾਇਆ ਪੂਰਾ। ਫੇਰ ਤੈਨੂੰ ਕਿਹੜਾ ਦੱਸਿਆ ਸੀ ਉਹਨਾਂ ਨੇ ਵੀ ਚੱਲ ਜਾਣਾ ਹਨਾ?
ਬਾਅਦ ਚ ਲਾਗੇ ਆ ਕੇ ਦੱਸਿਆ, ਨਾਲੇ ਵਿਚਾਰੇ ਦਾ ਕੰਮ ਛਡਾਇਆ, ਨਾਲੇ ਸਾਰਾ ਕੁਝ ਕੀਤਾ। ਹੁਣ ਇਹਨੂੰ ਮੈਂ ਇਹ ਕਿਹਾ ਵੀ ਮੈਨੂੰ ਕਹਿੰਦਾ ਵੀ ਹੁਣ ਮੈਂ ਕਿੱਥੇ, ਮੈਂ ਕਿਹਾ ਤੂੰ ਜਿੰਨਾ ਚਿਰ ਤੇਰੇ ਤੋਂ ਕੰਮ ਨਹੀਂ ਹੈਗਾ ਜਾਂ ਹੈਗਾ, ਤੂੰ ਜੋ ਜਿੱਦਾਂ ਵੀ ਜੇ ਬਾਹਰ ਵੀ ਦਿਹਾੜੀ ਕਰ, ਤੂੰ ਇੱਥੇ ਰਹੀ ਜਾ, ਤੈਨੂੰ ਕੋਈ ਚੱਕਰ
ਨਹੀਂ। ਭਾਵੇਂ ਆਪਣੀ ਫੈਮਿਲੀ ਵੀ ਲੈ ਆਵੇ, ਰਹੀ ਜਾਵੇ, ਸਾਨੂੰ ਤਾਂ ਕੋਈ ਪ੍ਰੋਬਲਮ
ਨਹੀਂ। ਐਵੇਂ ਤੁਹਾਨੂੰ ਕਹਾਂ, ਦੇਖੋ ਕਿੰਨੀ ਸਾਫ਼ ਸਫਾਈ ਕੀਤੀ, ਕਿੰਨਾ ਵਧੀਆ ਬੰਦਾ ਲੱਭਿਆ ਸੀ, ਪਰ ਉਹਨਾਂ ਦਾ ਨਹੀਂ ਕੰਮ ਸੈੱਟ ਆਇਆ ਹੋਊ, ਉਹ ਨਹੀਂ ਗੱਲ।
ਪਰ ਦੱਸਣਾ ਫਰਜ਼ ਬਣਦਾ ਸੀਗਾ।
ਪਰ ਉਹਨਾਂ ਇੱਕ ਦੱਸਣ ਦਾ ਫਰਜ਼ ਬਣਦਾ ਸੀ ਭਾਈ ਵੀ ਸਾਡੀ ਨਹੀਂ ਸੈਟਿੰਗ ਆਉਂਦੀ, ਅਸੀਂ ਚੱਲੇ। ਆਪਾਂ ਕਿਹੜਾ ਰੋਕ ਲੈਣ
ਦੇਖ ਲਓ ਅੰਕਲ, ਦੱਸ ਕੇ ਥੋੜੀ ਗਏ ਸਾਨੂੰ।
नहीं जी, ਦੱਸ ਕੇ नहीं गया।
ਹਜੇ ਤਾਈਂ ਅੱਜ ਕਿੰਨੇ ਦਿਨ ਹੋ ਗਏ ਗਿਆ ਨੂੰ?
आज मेरे ख्याल से 7-8 दिन हो गया।
7-8 ਦਿਨ ਹੋ ਗਏ ਆ, ਸਾਨੂੰ ਹਜੇ ਤਾਈਂ ਨਹੀਂ ਉਹਨਾਂ ਨੇ ਫੋਨ ਕੀਤਾ ਭਾਈ ਵੀ। ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ, ਮੈਂ ਕਿਹਾ ਯਾਰ ਤੁਸੀਂ ਬੰਦਾ ਵੀ ਮੁੱਲ ਨੂੰ ਰੱਖਿਆ, ਮਤਲਬ ਲਾ ਲਓ ਇੰਨੇ ਪੈਸਿਆਂ ਨੂੰ, ਜਿੱਦਾਂ ਵੀ ਜੋ ਵੀ ਇਹਦਾ ਮਿਹਨਤ ਹੋਊਗੀ, ਫੇਰ ਤੁਸੀਂ ਪੱਠੇ ਵੀ ਤੁਹਾਡੇ ਮੁੱਲ ਦੇ ਆ, ਸਾਰਾ ਕੁਝ, ਪਸ਼ੂ ਵੀ ਤੁਹਾਡੇ ਕੋਲ ਦੋ ਤਿੰਨ ਹੀ ਆ, ਵੀ ਤੁਸੀਂ ਕਿੱਦਾਂ ਸਾਰੇ ਪੈਸੇ ਕਿੱਦਾਂ ਕੱਢੂਗੇ ਸਾਰਾ ਕੁਝ। ਪਰ ਬਾਅਦ ਚ ਮੈਨੂੰ ਪਤਾ ਲੱਗਾ ਵੀ ਉਹਨਾਂ ਦਾ ਸਿਸਟਮ ਹੀ ਇੱਕ ਇਦਾਂ ਹੀ ਪਹੂ ਪਾ ਕਰਕੇ ਲੋਨ ਦਾ ਸਿਸਟਮ ਕੀਤਾ ਉਹਨਾਂ ਨੇ, ਲੋਨ ਲੈ ਕੇ ਤੇ ਚੱਲ ਅਗਲੇ
ਲੱਗਦਾ ਤੇ ਇਦਾਂ ਹੀ ਆ ਕੁਛ, ਮੈਂ ਪੱਕਾ ਸ਼ੋਰ ਹੀ ਇਹ ਹੀ ਆ, 2 ਮਹੀਨੇ ਚ ਹੋਰ ਕੀ ਕਰਨਾ
ਸੀ। ਨਹੀਂ ਗੁੱਸਾ, ਚਲੋ ਬੰਦੇ ਵੀ ਵਧੀਆ, ਪਰ ਤੁਹਾਡਾ ਇੱਕ ਵਾਰੀ ਯਾਰ ਫਰਜ਼ ਤਾਂ ਬਣਦਾ ਸੀ ਮੈਨੂੰ ਦੱਸਣ ਦਾ ਵੀ ਸਾਡੀ ਨਹੀਂ ਸੈਟਿੰਗ ਹੁੰਦੀ, ਅਸੀਂ ਚੱਲੇ ਆਂ।
ਸ਼ਹਿਰ ਗਏ ਸੀਗੇ, ਪਰ ਇੰਨੀ ਸੈਂਸ ਤਾਂ ਬੰਦੇ ਨੂੰ ਹੁੰਦੀ ਆ ਵੀ ਜਦੋਂ ਅਸੀਂ ਕਿਸੇ ਤੋਂ ਮਿੰਨਤਾਂ ਤਰਲੇ ਕਰਕੇ
ਰਾਤ ਨੂੰ ਸ਼ਾਮਾਂ ਨੂੰ ਆ ਕੇ ਇੱਥੇ ਮੱਝ ਨਹੀਂ ਮਿਲਦੀ, ਆਪ ਵੀ ਚੋ ਕੇ ਦਿੱਤੀ, ਚੱਲ ਕੋਈ ਗੱਲ ਨਹੀਂ। ਮੈਨੂੰ ਕਹਿੰਦੇ ਰੈਂਟ ਲੈ ਲਾ, ਸਿਰਫ ਸਾਨੂੰ ਕਿਲੋ ਕੁ ਦੁੱਧ ਦਿੰਦੇ ਸੀ।
ਕਿਲੋ, 2 ਕਿਲੋ, ਨਹੀਂ, 2 ਕੁ ਕਿਲੋ ਤਾਂ ਸੀਗਾ ਚੱਲ ਹਨਾ।
2 ਕਿਲੋ?
1.5-2 ਕਿਲੋ ਦੁੱਧ ਸੀਗਾ, ਹਾਂ।
ਗਾਂ ਦਾ ਹੀ ਲਈਦਾ ਸੀ, 1.5-2 ਕਿਲੋ ਦੁੱਧ ਲਈਦਾ ਸੀ। ਚੱਲ ਇਹ ਬਿੱਲ ਬੁੱਲ, ਮੋਟਰ, ਪੱਖੇ, ਮਸ਼ੀਨਾਂ ਮਸ਼ੂਨਾਂ ਸਭ ਕੁਝ ਹੀ ਇਦਾਂ
ਵਰਤੋਂ ਨੂੰ ਦਿੱਤੇ ਸੀ ਅਸੀਂ ਸਾਰੇ।
ਹਾਂ, ਜੇ ਹੋਰ ਵੀ ਕਿਸੇ ਨੇ ਵੀ ਯਾਰ ਪਹੂ ਰੱਖਣੇ ਹੋਊਗੇ, ਆ ਬੰਦਾ ਵੀ ਹੈਗਾ, ਬੰਦਾ ਵੀ ਹੈਗਾ, ਤਿੰਨ ਚਾਰ ਪਹੂ ਆਰਾਮ ਨਾਲ ਸਾਂਭ ਲੂਗਾ। ਜੇ ਕਿਸੇ ਨੇ ਪਸ਼ੂ ਸਾਂਭ ਰੱਖਣੇ ਆ ਤਾਂ ਰੱਖ ਸਕਦਾ ਹੁਣ ਵੀ। ਆਪਣਾ ਖੁੱਲਾ ਹੀ ਅੱਡਾ, ਪਿੰਜਣ ਉਹਨਾਂ ਨੂੰ, ਮਸ਼ੀਨ ਉਹਨਾਂ ਨੂੰ, ਤੂੜੀ ਵਾਲੀ ਸ਼ੈੱਡ ਉਹਨਾਂ
ਆ ਦੇਖੋ ਤਾਂ ਕਿੱਡੀ ਸ਼ੈੱਡ ਪਈ ਆ।
ਉਹਨਾਂ ਨੂੰ ਇੱਕ ਪਸ਼ੂਆਂ ਵਾਲਾ ਕਮਰਾ, ਬਰਾਂਡਾ ਆ, ਤੂੜੀ ਵਾਲੀ ਸ਼ੈੱਡ ਆ, ਘੱਟੋ ਘੱਟ 10-12 ਟਰਾਲੀਆਂ ਇਹਦੇ ਵਿੱਚ ਆਰਾਮ ਨਾਲ ਤੂੜੀ ਦੀਆਂ ਪੈ ਜਾਂਦੀਆਂ। ਤੇ ਅੰਦਰ ਆ ਬਰਾਂਡਾ, ਬਰਾਂਡੇ 'ਚ ਪੱਖੇ ਲੱਗੇ ਆ, ਸਾਰੀ ਸੈਟਿੰਗ ਹੈਗੀ ਆ।
ਆਹੋ, ਗਰਮੀਆਂ।
ਨਾਲੇ ਇਹਦਾ ਕੰਮ ਵਿਚਾਰੇ ਦਾ ਚੱਲਿਆ ਜਾਊ, ਇਹਨੇ ਵੀ ਵਿਚਾਰੇ ਨੇ ਕੰਮ ਛੱਡ ਕੇ ਆਪਣਾ ਮਤਲਬ ਇੱਥੇ ਆਇਆ ਸੀ ਸਾਡੇ ਕਹਿਣ ਤੇ। ਬਹੁਤ ਵਧੀਆ ਇਹਨੇ ਕੰਮ ਕੀਤਾ, ਪਰ ਉਹਨਾਂ ਦਾ ਗੱਲ ਸੀ ਆਮਦਨ ਦਾ ਸਾਧਨ ਹੀ ਹੈ ਨਹੀਂ ਸੀਗਾ ਕੋਈ। ਜੇ ਆਮਦਨ ਦਾ ਸਾਧਨ ਹੁੰਦਾ ਫੇਰ ਹੀ ਬੰਦਾ ਟਿਕਦਾ ਹੁੰਦਾ। ਉਹਨਾਂ ਦਾ ਪ੍ਰੋਸੀਜਰ ਹੀ ਇੱਕ ਲੋਨ ਲੈਣਾ ਸੀ, ਉਹ ਲੈ ਲਿਆ ਤੇ ਚਲੋ।
ਨਹੀਂ, ਪਰ ਉਹਨਾਂ ਨੂੰ ਦੱਸਣਾ ਚਾਹੀਦਾ ਸੀ। ਇਦਾਂ ਦੇ ਬੰਦੇ ਤਾਂ ਅੱਜ ਕੱਲ੍ਹ ਤਾਂ ਕਿਸੇ ਤੇ ਯਕੀਨ ਕਰਨ ਦਾ ਕੋਈ ਰਿਹਾ ਹੀ ਨਹੀਂ।
ਸਿੱਧੀ ਗੱਲ ਤੁਹਾਨੂੰ ਦੱਸਾਂ, ਆਪਾਂ ਉਦਾਂ ਹੀ ਯਕੀਨ ਕਰ ਲਈਦਾ, ਪਰ ਸਿੱਧੀ ਗੱਲ ਤੁਹਾਨੂੰ ਦੱਸਾਂ, ਕਿਸੇ ਤੇ ਵੀ ਯਕੀਨ ਨਹੀਂ ਕਰਨਾ ਚਾਹੀਦਾ। ਪਹਿਲਾਂ ਪੁੱਛ ਦੱਸ ਕਰੋ, ਕੀ ਕੰਮ ਆ, ਕਿੰਨਾ ਚਿਰ ਰਹਿਣਾ, ਲਿਖ ਪੜਤ ਕਰੋ।
ਇਹ ਨਹੀਂ ਵੀ ਚੱਕੋ ਇੱਕ ਆਪਾਂ ਕੀ ਕਹਿੰਦੇ ਹੁੰਦੇ ਆ, ਹਮਦਰਦੀ ਜੀ ਕਰਕੇ ਆਪ ਰੱਖ ਲੈਨੇ ਆ।
ਨਹੀਂ, ਓਦਾਂ ਗੱਲ ਕਰਦੇ ਵੀ ਕਿੰਨੀ ਇੰਨੀ ਵਾਰੀ ਉਹ ਦੁਕਾਨੇ ਆਏ ਹਨਾ, ਭਾਜੀ ਸਾਨੂੰ ਥਾਂ ਚਾਹੀਦਾ, ਭਾਜੀ ਸਾਨੂੰ ਪਤਾ ਲੱਗਾ, ਭਾਜੀ ਸਾਨੂੰ ਪਲੀਜ਼ ਰਿਕੁਐਸਟ। ਅੱਛਾ, ਅਸੀਂ ਚੱਲ ਦੇਤਾ ਥਾਂ, ਚੱਲ ਅਸੀਂ ਚਾਹੁੰਦੇ ਵੀ ਸੀਗੇ ਵੀ ਸਾਡੇ ਇੱਥੇ ਆਪ ਹੀ ਕੋਈ ਰਵੇ, ਅਸੀਂ ਇਹ ਵੀ ਨਹੀਂ ਵੀ ਨਹੀਂ ਚਾਹੁੰਦੇ ਸੀਗੇ। ਉਹਨਾਂ ਨੇ ਪਸ਼ੂ ਵੀ ਬਹੁਤ ਵਧੀਆ ਇੱਥੇ ਚਲੋ ਸਾਂਭੇ ਕੀਤੇ, ਬਹੁਤ ਵਧੀਆ ਕੀਤਾ, ਪਰ ਜਾਣ ਲੱਗੇ ਸਾਨੂੰ ਸਵੇਰ ਨੂੰ ਸਾਡੇ ਘਰੇ ਦੁੱਧ ਨਹੀਂ ਪਹੁੰਚਿਆ ਜਿੱਦਣ ਉਹ ਗਏ।
ਆਹੋ, ਜਿੱਦਾਂ ਮਤਲਬ ਸਵੇਰ ਨੂੰ ਆਉਣਾ ਤੇ ਦੁੱਧ ਨਹੀਂ ਆ।
ਅੱਛਾ, ਇੱਕ ਗੱਲ ਹੋਰ, 4 ਵਜੇ ਉਹ ਪਸ਼ੂ ਖੋਲ ਕੇ ਲੈ ਗਏ ਇੱਥੋਂ ਸਾਰੇ ਹਨਾ, 4-5 ਵਜੇ ਹਨੇਰੇ ਹਨੇਰੇ।
ਸਵੇਰ ਨੂੰ ਕਿ ਸ਼ਾਮ ਨੂੰ?
ਨਹੀਂ, ਸਵੇਰ ਤੜਕੇ
ਸਵੇਰ ਨੂੰ ਲੈ ਗਿਆ।
ਸਵੇਰ ਨੂੰ ਚੋਰੀ ਲੈ ਕੇ ਗਏ 7 ਵਜੇ, 7 ਵਜੇ।
ਚੋਰੀ ਲੈ ਗਏ ਹਨਾ। ਫੇਰ ਇੱਕ ਗੱਲ ਹੋਰ, ਆਂਢ ਗੁਆਂਢ ਸਾਰਿਆਂ ਨੇ ਇੰਨੀ ਬੋਲਬਾਣੀ ਵਧੀਆ ਬਣਾਈ ਤੇ ਕਿਸੇ ਨੂੰ ਮਿਲ ਕੇ ਨਹੀਂ ਗਏ, ਕਿਸੇ ਨੂੰ ਦੱਸ ਕੇ ਨਹੀਂ ਗਏ। ਤੇ ਸਵੇਰ ਨੂੰ ਜਦੋਂ ਆ ਪਸ਼ੂ ਲੈ ਗਏ ਹਨਾ, ਤੇ ਸਾਡੇ ਜਿਹੜਾ ਉਧਰਲਾ ਪਾਸਾ ਆ ਆਪਣਾ ਖਾਸ ਕਾਲਾ, ਉੱਥੇ ਕਿਸੇ ਤੋਂ ਲੌਸਮੈਂਟ ਕਰਾਤੀ, ਭਿੰਦੇ ਦੇ ਖੂਹ ਤੇ ਚੋਰੀ ਹੋ ਗਈ, ਮੱਝਾਂ ਗਾਈਆਂ ਲੈ ਗਏ ਖੋਲ ਕੇ।
ਹੂੰ ਹੂੰ
ਨਹੀਂ, ਇਹ ਕਿਹੜੀਆਂ ਗੱਲਾਂ ਹੁੰਦੀਆਂ? ਇਹ ਬੰਦਿਆਂ ਵਾਲੀਆਂ ਗੱਲਾਂ ਥੋੜੀ ਆ ਨਾ ਕੋਈ ਵੀ। ਅੱਜ ਕੱਲ ਕਿਸੇ ਤੇ ਯਕੀਨ ਨਹੀਂ ਆਪਾਂ ਕਰ ਸਕਦੇ, ਜਿਹੜੀ ਗੱਲ ਆਪਾਂ ਕਿਸੇ ਤੇ ਯਕੀਨ ਨਹੀਂ ਕਰ ਕੈਮਰਾ।
ਵੀ ਮਤਲਬ ਕਿਸੇ ਨੂੰ ਪਤਾ ਹੀ ਨਾ ਲੱਗੇ। ਆ ਡੰਡਾ ਇਕੱਲਾ ਹੀ ਰਹਿ ਗਿਆ, ਉਹਨਾਂ ਨੇ ਕੈਮਰਾ ਲਾਇਆ ਸੀ, ਕੈਮਰਾ ਵੀ ਉੜ ਗਿਆ ਵੀ ਬੰਦੇ ਤੇ ਨਿਗਾਹ ਰੱਖਾਂਗੇ ਹਨਾ।
ਆਹ ਦੇਖ ਲਓ, ਅੱਜ ਕੱਲ ਦਾ ਮਾਹੌਲ ਦੇਖ ਲਓ, ਕਿਸੇ ਤੇ ਯਕੀਨ ਨਹੀਂ ਕਰ ਸਕਦੇ ਨਾ ਅੱਜ ਕੱਲ ਦਾ ਮਾਹੌਲ ਇਦਾਂ ਦਾ ਸਿਸਟਮ ਆ।
ਪ੍ਰੋਸੀਜਰ ਭਰਾਵਾ ਵਧੀਆ ਵੀ ਬੰਦੇ ਆ ਤੇ ਘਟੀਆ ਵੀ, ਪਰ ਦੇਖਭਾਲ ਕੇ ਯਕੀਨ ਕਰੋ। ਚਲੋ ਠੀਕ ਆ। ਤੇ ਉਹ ਮੂਲੀਆਂ ਲੱਗੀਆਂ ਤੇ ਉਹ ਸਭ ਇਹ ਪੱਕ ਗਈਆਂ ਛੋਟੂ ਕਿ ਨਹੀਂ?
ਹਾਂ,
ਆਗਰਾ।
ਹੈ ਹਾਂ।
ਆਹੋ।
ਇਹ ਮੈਂ ਕਿਹਾ ਵੀ ਜਦੋਂ ਮੂਲੀਆਂ ਸਾਰੀਆਂ ਹੋ ਗਈਆਂ ਨਾ, ਤੇ ਉਹਨਾਂ ਨੂੰ ਕਹਿਣਾ ਕਰਾ ਨਾ ਰੂੜੀ ਸਾਰੀ ਆਹ ਉਧਰ ਨੂੰ ਲੈ ਜਾਣਗੇ, ਖਾਦ ਪੈ ਜਾਊ ਤੇ ਆਪਾਂ ਉਹ ਉੱਥੋਂ ਵੀ ਰੂੜੀ ਸਿਸਟਮ ਕਰਕੇ ਉੱਥੇ ਸਬਜ਼ੀ ਲਾਵਾਂਗੇ ਉੱਥੇ, ਹਨਾ, ਨਾਲੇ ਵਧੀਆ ਲੱਗੂਗੀ ਸਬਜ਼ੀ ਸੁਬਜ਼ੀ ਵਗੈਰਾ।
ਹੂੰ ਹੂੰ।
ਹੂੰ, ਚੱਲ ਠੀਕ ਹੈ ਹੈਰੀ, ਬੰਦ ਕਰ ਦੇ ਪੁੱਤ ਕੰਮ ਹੁਣ ਉੱਥੇ ਦੇਖ ਲੈ।